ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਯਾਰ ਗੱਲ ਕਰਦੇ ਆਂ ਜਿਹੜੀ ਸਰਕਾਰੀ ਟਰਾਂਸਪੋਰਟ ਹੈ, ਪੰਜਾਬ ਰੋਡਵੇਜ ਹੈ, PRTC ਹੈ, ਪਨਬੱਸ ਹੈ, ਜੋ ਵੀ XYZ ਹੈ। ਜਦੋਂ ਕਾਂਗਰਸ ਸਰਕਾਰ ਸੀ ਨਾ, ਤੇ ਚੰਨੀ ਦੇ ਟਾਈਮ ਦੇ ਵਿੱਚ 2-3 ਮਹੀਨਿਆਂ ਵਾਸਤੇ ਰਾਜਾ ਵੜਿੰਗ ਬਣੇ ਟਰਾਂਸਪੋਰਟ ਮੰਤਰੀ। ਉਹਨਾਂ ਨੇ ਜਿਹੜੀਆਂ ਬਾਦਲ ਪਰਿਵਾਰ ਦੀਆਂ ਬੱਸਾਂ ਹੈ ਜਾਂ ਸਿਆਸੀ ਲੀਡਰਾਂ ਦੀਆਂ ਬੱਸਾਂ ਹੈ, ਉਹਨਾਂ ਨੂੰ ਟਾਰਗੇਟ ਕੀਤਾ। ਜਿਹੜੀਆਂ ਬੱਸਾਂ ਏਅਰਪੋਰਟ ਤੇ ਜਾਂਦੀਆਂ ਰਾਤ ਨੂੰ, ਉਹਨਾਂ ਕੋਲੇ ਹੁੰਦਾ ਟੂਰਿਸਟ ਪਰਮਿਟ, ਉਹਨਾਂ ਨੂੰ ਵੀ ਟਾਰਗੇਟ ਕੀਤਾ। ਚਲੋ ਜੀ, ਉਹ ਜਾ ਕੇ ਤੁਹਾਡੇ ਯਾਦ ਹੋਣਾ ਹੈ, ਇੱਕ ਹੋਟਲ ਦੇ ਵਿੱਚ ਕੇਜਰੀਵਾਲ ਸਾਹਿਬ ਆਏ ਅੰਮ੍ਰਿਤਸਰ 2022 ਦੀਆਂ ਚੋਣਾਂ ਤੋਂ ਪਹਿਲਾਂ। ਉਹ ਜਾ ਕੇ ਮਿਲੇ ਰਾਜਾ ਵੜਿੰਗ, ਕਹਿੰਦੇ ਜੀ ਤੁਸੀਂ ਲਿਖ ਕੇ ਦਿਓ ਤੇ ਸਾਡੀਆਂ ਬੱਸਾਂ, ਪੰਜਾਬ ਰੋਡਵੇਜ ਦੀਆਂ ਸਰਕਾਰੀ ਬੱਸਾਂ ਦਿੱਲੀ 'ਚ ਐਂਟਰ ਹੋਣ ਤੇ ਏਅਰਪੋਰਟ ਤੇ ਸਵਾਰੀ ਉਤਾਰ ਸਕਣ ਤੇ ਚੱਕ ਸਕਣ। ਪਰ ਮਿੱਤਰੋ, ਗੱਲਾਂ ਰਹਿ ਗਈਆਂ। ਚਲੋ ਸਰਕਾਰ ਬਦਲੀ ਤੇ ਜਿੰਨੇ ਟਰਾਂਸਪੋਰਟ ਮੰਤਰੀ ਆਏ ਤੇ ਹੁਣ ਜਿਹੜੇ ਟਰਾਂਸਪੋਰਟ ਮੰਤਰੀ ਹੈ ਲਾਲਜੀਤ ਸਿੰਘ ਭੁੱਲਰ, ਸਾਰਿਆਂ ਨੇ ਦਿਲੋਂ ਜ਼ੋਰ ਤਾਂ ਨਹੀਂ ਲਾਇਆ, ਚਲੋ ਚੈਨਲਾਂ ਤੇ ਮਾੜਾ ਮੋਟਾ ਤੇ ਮੀਡੀਆ 'ਚ ਸੁੱਕਾ ਜਿਹਾ ਜ਼ੋਰ ਲਾਇਆ, ਅਸੀਂ ਜੀ ਇੰਨੀਆਂ ਬੱਸਾਂ ਚਲਾਤੀਆਂ ਜੀ, ਸਾਨੂੰ ਰੈਵੀਨਿਊ ਆ ਰਿਹਾ। ਪਹਿਲੀ ਗੱਲ ਤਾਂ ਜਿੰਨੀਆਂ ਪੰਜਾਬ 'ਚ ਚੱਲ ਰਹੀਆਂ ਰੋਡਵੇਜ ਹੈ, ਇਹਨਾਂ ਦੇ ਜੋੜਾਂ 'ਚ ਬਹਿ ਗਿਆ ਆਧਾਰ ਕਾਰਡ। ਜਿਵੇਂ ਸਰਕਾਰੀ ਸਕੂਲ ਖਤਮ ਹੋ ਗਏ ਮਿੱਤਰੋ, ਸਰਕਾਰੀ ਹਸਪਤਾਲ ਖੰਡਰ ਬਣ ਗਏ। ਸਾਡੇ ਨੇੜੇ ਲੰਬੀ ਹਸਪਤਾਲ ਖਤਮ ਪਿਆ, ਬਾਦਲ ਪਿੰਡ ਖਤਮ ਪਿਆ, ਮਲੋਟ ਹੈ, ਮੁਕਤਸਰ ਹੈ, ਮੰਦਾ ਹਾਲ ਹੈ। ਕਦੋਂ ਵੀ ਜਾ ਕੇ ਤੁਸੀਂ ਅੱਖਾਂ ਮੀਚ ਕੇ ਹਸਪਤਾਲ ਕਿਸੇ 'ਚ ਵੜ ਜਿਓ, ਵੀਡੀਓ ਬਣਾ ਲਿਓ। ਰੋਡਵੇਜ ਦਾ ਵੀ ਉਹੀ ਹਾਲ ਮਿੱਤਰੋ ਹੋ ਰਿਹਾ। ਬੱਚੇ ਆਖਿਆ ਕਰਨਗੇ ਕਿ ਹੁੰਦੀ ਸੀ ਘੋੜੇ ਵਾਲੀ ਬੱਸ, ਇੱਕ ਹੁੰਦੀ ਸੀ ਰੋਡਵੇਜ ਦੀ ਬੱਸ। ਹੁੰਦੀ ਸੀ ਹੋ ਜਾਣਾ ਮਿੱਤਰੋ ਆਉਣ ਵਾਲੇ 10 ਕੁ ਸਾਲਾਂ 'ਚ। ਹਰ ਇੱਕ ਡਿਪੂ ਦੇ ਵਿੱਚ 15 ਤੋਂ 20 ਰੂਟ ਤਾਂ ਕਰਕੇ ਬੰਦ ਹੋ ਗਏ ਕਿ ਉਹਨਾਂ ਕੋਲੇ ਨਾ ਤਾਂ ਟਾਇਰ ਹੈ, ਨਾ ਸਟਿੱਪਣੀਆਂ ਦੇ ਟਾਇਰ ਹੈ, ਨਾ ਤੇਲ ਪਵਾਉਣ ਨੂੰ ਪੈਸੇ ਹੈ। ਜਿਹੜੇ ਡਿਪੂਆਂ ਦੇ ਵਿੱਚ ਪੈਟਰੋਲ ਪੰਪ ਸੀ ਮਿੱਤਰੋ, ਉਹ ਬੰਦ ਹੋ ਗਏ, ਕਿਉਂਕਿ ਉੱਥੇ ਗੱਡੀ ਜਦੋਂ ਤੇਲ ਵਾਲੀ ਆ ਕੇ ਲੱਥੂਗੀ, ਅਨਲੋਡ ਹੋਊਗੀ, ਉਹਨੂੰ ਇਕੱਠੀ ਪੇਮੈਂਟ ਕਰਨੀ ਪਊਗੀ। ਸਰਕਾਰ ਦੇ ਵਾਜੇ ਵੱਜ ਗਏ। ਸੜਕਾਂ ਯਾਰ ਤੁਸੀਂ ਵੇਖਿਆ, ਆਹ ਸ਼ਹੀਦੀ ਪੁਰਬ ਆ ਗਿਆ ਤੇ ਉਹ ਸੰਗਤ ਕਹਿੰਦੀ ਅਸੀਂ ਲੰਗਰ ਲਾਉਣਾ, ਤੇ ਉਹਨਾਂ ਨੇ 9 ਲੱਖ ਰੁਪਈਆ ਲਾ ਕੇ 4 ਕਿਲੋਮੀਟਰ ਸੜਕ ਪਿੰਡ ਵਾਲਿਆਂ ਨੇ ਆਪ ਬਣਾਈ। ਆਹ ਜਿਹੜਾ ਆਉਂਦਾ ਨਹੀਂ ਟਰੱਕ 'ਚ ਰਲ ਕੇ ਮਾਲ ਜਾ, ਉਹ ਪਵਾ ਕੇ। ਹੁਣ ਜੇ ਸਰਕਾਰ ਕੋਲੇ ਪੈਸੇ ਹੀ ਹੋਣ ਤਾਂ ਸੜਕ ਹੀ ਬਣਾ ਦਿੰਦੇ।
ਵਾਜੇ ਵੱਜੇ ਪਏ ਹੈ। ਸੋ ਕਹਿਣ ਤੋਂ ਭਾਵ ਮਿੱਤਰੋ, ਜਿਹੜੇ ਲੋਕ ਫੋਰਨ 'ਚੋਂ ਆਉਂਦੇ ਹੈ, ਏਅਰਪੋਰਟ 'ਤੇ ਆ ਕੇ ਉਤਰਦੇ ਹੈ, ਤਾਂ ਏਅਰਪੋਰਟ 'ਤੇ ਜਿਹੜੀਆਂ ਬੱਸਾਂ ਨੂੰ ਬੰਦ ਕਰਨ ਵਾਸਤੇ ਟਰਾਂਸਪੋਰਟ ਮੰਤਰੀਆਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਵਰਗਿਆਂ ਨੇ ਜ਼ੋਰ ਲਾ ਲਿਆ, ਉਹ ਬੰਦ ਨਹੀਂ ਹੋਈਆਂ। ਕਿਹੜੀਆਂ? ਇੰਡੋ ਕੈਨੇਡੀਅਨ। ਮਿੱਤਰੋ, ਕਰੋੜ ਦੀ ਬੱਸ ਹੈ। ਅਗਲਾ ਕਹਿੰਦਾ ਬਾਈ ਜੀ ਕਾਰ 'ਚ ਨਹੀਂ ਬਹਿਣਾ, ਉਹਦੇ 'ਚ ਬਹਿਣਾ। ਅਤੇ ਉਹਨਾਂ ਦਾ ਕਿਰਾਇਆ ਕਿੰਨਾ? 2500 ਇੱਕ ਪਾਸੇ ਦਾ, ਅਤੇ ਰੋਡਵੇਜ ਦਾ ਕਿਰਾਇਆ 1140 ਰੁਪਈਏ। ਕਾਰਨ ਕੀ ਹੈ? ਜਦੋਂ ਬੰਦਾ ਜਹਾਜ਼ ਤੋਂ ਉਤਰਦਾ ਏਅਰਪੋਰਟ 'ਤੇ, ਏਅਰਪੋਰਟ ਤੋਂ ਬਾਹਰ ਆਉਂਦਾ, ਜੇ ਉੱਥੇ ਜਾ ਕੇ ਰੋਡਵੇਜ ਵਾਲਾ, PRTC ਵਾਲਾ ਲਾਹੁੰਦਾ ਸਵਾਰੀ, ਤਾਂ ਉਹਨੂੰ ਦੇਣੇ ਪੈਂਦੇ ਆ 5 ਮਿੰਟਾਂ ਦੇ ਸਵਾਰੀ ਉਤਾਰਨ ਦੇ 500 ਰੁਪਈਆ। ਚੱਕਣ ਦੀ ਇਜਾਜ਼ਤ ਨਹੀਂ ਵੀ ਲਾਹ ਕੇ ਚੱਕ ਲੇ, ਨਾ। 8 ਜਾਂ 9 ਨੰਬਰ ਪਿੱਲਰ ਕੋਲੋਂ ਬੱਸ ਚੱਲਦੀ ਹੈ ਇੱਕ ਸਰਕਾਰੀ, ਜਿਹੜੀ ਅੱਗੇ ਆ ਕੇ ਸ਼ੈਰੂਨ ਹੋਟਲ ਹੈ, ਉੱਥੇ ਆ ਕੇ 2-2.5 ਕਿਲੋਮੀਟਰ ਸਵਾਰੀ ਨੂੰ ਉਤਾਰਦੀ ਹੈ। ਉੱਥੋਂ ਵੀ ਐਂ ਨਹੀਂ ਪਤਾ ਵੀ ਰੋਡਵੇਜ ਲੱਭਣੀ ਹੈ ਕਿ ਨਹੀਂ ਲੱਭਣੀ। ਜਦੋਂ ਤੁਸੀਂ ਕੰਟੈਕਟ ਕਰੋਗੇ ਨਾ, ਅੱਜ ਇੱਕ ਪ੍ਰੈਸ ਰਿਪੋਰਟਰ ਵੀ ਉਹਦੇ 'ਚ ਤੜਕੇ 10 ਕੁ ਵਜੇ ਸਫ਼ਰ ਕਰ ਰਿਹਾ ਸੀ ਪਨ ਬੱਸ ਦੀ ਬੱਸ ਦੇ ਵਿੱਚ, ਉਹਦੇ ਵਿੱਚ ਸਵਾਰੀਆਂ ਸੀ 15 ਤੋਂ 20। ਅਤੇ ਜਿਹੜੀ ਇੰਡੋ ਕੈਨੇਡੀਅਨ ਹੈ, ਬਾਦਲ ਸਾਹਿਬ ਕੀਆਂ ਬੱਸਾਂ ਜਿਹੜੀਆਂ ਦੀਪ ਵਾਲਿਆਂ ਦੀਆਂ ਬੱਸਾਂ ਰਾਤ ਨੂੰ ਚੱਲਦੀਆਂ ਮਿੱਤਰੋ ਏਅਰਪੋਰਟ 'ਤੇ, ਉਹ ਤੁੰਨ ਕੇ ਆਉਂਦੀਆਂ, ਉਹਨਾਂ ਦੇ ਬੰਦਿਆਂ ਦੇ ਵਰਦੀ ਪਾਈ ਹੈ। ਏਅਰਪੋਰਟ 'ਤੇ ਅਗਲਿਆਂ ਦੇ ਕਾਊਂਟਰ ਬਣੇ ਆ, ਕਰੋੜ ਕਰੋੜ ਰੁਪਈਆ ਲਾ ਕੇ ਉਹਨਾਂ ਨੇ ਕਾਊਂਟਰ ਬਣਾਏ ਆ ਉੱਥੇ ਟਿਕਾਣੇ। ਤੁਸੀਂ ਏਅਰਪੋਰਟ 'ਚੋਂ ਬਾਹਰ ਨਿਕਲਣਗੇ, ਉਹ ਆਖਣਗੇ ਆ ਜਾਓ ਵੀਰ ਜੀ, ਆ ਜਾਓ ਭੈਣ ਜੀ, ਫੜਾਓ ਟੈਚੀ, ਬੱਸ ਲੱਗੀ ਖੜ੍ਹੀ ਹੈ। ਫਿਰ ਤੁਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰੋਗੇ? ਰੋਡਵੇਜ ਵਾਲੇ ਨੂੰ ਜੇ ਕੋਈ ਪੁੱਛਦਾ ਵੀ ਵੀਰ ਜੀ ਅਸੀਂ ਰੋਡਵੇਜ 'ਤੇ ਜਾਣਾ ਚਾਹੁੰਦੇ ਹਾਂ, ਅਸੀਂ ਸਰਕਾਰੀ ਬੱਸ 'ਤੇ ਜਾਣਾ ਚਾਹੁੰਦੇ ਹਾਂ, ਅਸੀਂ PRTC 'ਤੇ ਜਾਣਾ ਚਾਹੁੰਦੇ ਹਾਂ, ਉਹ ਕਹਿੰਦੇ ਜੀ ਟਿਕਟ ਤੁਸੀਂ ਕਟਾ ਲਓ, ਬੱਸ ਦਾ ਨਹੀਂ ਪਤਾ ਵੀ 2 ਘੰਟਿਆਂ ਨੂੰ ਜਾਵੇ ਨਾ ਜਾਵੇ ਤਾਂ ਨਾ ਹੀ ਜਾਵੇ, ਮਿਸ ਹੀ ਹੋ ਜੇ। ਆਹ ਹਾਲ ਹੈ। ਕਿਉਂ? ਕਿਉਂਕਿ ਜਿਹੜੇ ਡਰਾਈਵਰ ਕੰਡਕਟਰ ਹੈ ਪੱਕੇ ਭਰਤੀ ਨਹੀਂ ਕਰੇ। ਜਿਵੇਂ 13 ਸਾਲ ਹੋ ਗਏ ਮਾਰਕੀਟ ਕਮੇਟੀਆਂ 'ਚ ਕੋਈ ਬੰਦਾ ਭਰਤੀ ਨਹੀਂ ਕਰਿਆ। ਜਿਹੜੀਆਂ ਮਾਰਕੀਟ ਕਮੇਟੀਆਂ ਤੁਹਾਡੇ ਦਾਣਾ ਮੰਡੀਆਂ ਦੇ ਵਿੱਚੋਂ ਫੀਸ ਉਗਰਾਉਂਦੀਆਂ, ਇਹ ਪੈਸੇ ਪਤਾ ਹੀ ਨਹੀਂ ਕੌਣ ਖਾ ਰਿਹਾ। ਉਵੇਂ ਰੋਡਵੇਜ ਦੇ ਵਿੱਚ ਕੱਚੇ ਮੁੰਡੇ ਹੈ, ਅਗਲਾ ਕਹਿੰਦਾ ਆਪਾਂ ਤਾਂ 500 ਰੁਪਈਆ ਦਿਹਾੜੀ ਲੈਣੀ ਹੈ ਯਾਰ, ਕਿਉਂ ਮੱਥਾ ਮਾਰਨਾ। ਫਿਰ ਕਿਸੇ ਪ੍ਰਾਈਵੇਟ ਵਾਲੇ ਤੋਂ ਅਧੀਆ ਪਊਆ ਵੀ ਲੈ ਲੈਂਦੇ, ਵੇਲੇ ਕੁ ਵੇਲੇ ਚਾਰ ਛਿੱਲੜ ਲੈ ਲੈਂਦੇ। ਅਗਲਾ ਕਹਿੰਦਾ ਆਪਣਾ 500 ਖਰਾ ਹੈ, ਭਾਵੇਂ 10 ਸਵਾਰੀਆਂ ਲੈ ਕੇ ਤੁਰ ਪਈਏ। ਪ੍ਰਾਈਵੇਟ ਵਾਲੇ ਕੋਲੇ ਠੇਕੇ 'ਤੇ ਹੈ 50,000 'ਚ ਗੇੜਾ, 20,000 ਦਾ ਤੇਲ, ਜੇ ਉਹ ਲੱਖ ਵੱਟੂ ਤਾਂ ਫੇਰ ਹੀ ਉਹਨੂੰ 10,000 ਬਚੂ। ਟੋਲ ਪਾ ਕੇ, ਹੋਟਲਾਂ ਦਾ ਖਰਚਾ ਪਾ ਕੇ, ਡੀਜ਼ਲ ਦਾ ਪਾ ਕੇ, ਡਰਾਈਵਰ ਦਾ ਪਾ ਕੇ, ਹਾਕਰਾਂ ਦਾ ਪਾ ਕੇ, ਅੱਡੇ ਵਾਲਿਆਂ ਦਾ, ਕਾਊਂਟਰ ਵਾਲਿਆਂ ਦਾ, 100 ਖਰਚਾ ਇੱਕ ਕੰਡਕਟਰ 'ਤੇ ਹੈ, ਜਿਹਦੇ ਕੋਲੇ ਬੱਸ ਠੇਕੇ 'ਤੇ ਹੈ। ਉਹਨੂੰ ਤਾਂ ਚਲਾਉਣੀ ਪਊਗੀ। ਅੱਛਾ, ਜਿਹੜੇ ਰੋਡਵੇਜ ਵਾਲੇ ਆ, PRTC ਵਾਲੇ ਆ, ਪਨਬੱਸ ਵਾਲੇ ਆ, ਪੰਜਾਬ ਰੋਡਵੇਜ ਵਾਲੇ ਆ, ਇਹਨਾਂ ਦਾ ਕੰਮ ਅਗਲਾ ਕਹਿੰਦਾ ਆਪਾਂ ਨੂੰ 500 ਮਿਲ ਜਾਣਾ ਯਾਰ, ਖਾਲੀ ਤੁਰਿਆ ਚੱਲ। ਕਿਉਂ? ਕਿਉਂਕਿ ਮਗਰ ਕੋਈ ਜਾਣ ਵਾਲਾ ਹੈ ਨਹੀਂ। ਉਹੀ ਸਰਕਾਰ ਦਿੱਲੀ 'ਚ ਆਮ ਆਦਮੀ ਪਾਰਟੀ ਦੀ, ਉਹੀ ਸਰਕਾਰ ਪੰਜਾਬ 'ਚ 3840 ਰੁਪਈਏ ਰੋਡਵੇਜ ਦੀ ਬੱਸ ਮੈਰੂਨ ਹੋਟਲ ਕੋਲੇ ਪਾਰਕਿੰਗ ਦਾ ਦਿੰਦੇ ਐ। 3840 ਰੁਪਈਏ, ਤੁਸੀਂ ਪਹਿਲੀ ਵਾਰ ਸੁਣਿਆ ਹੋਣਾ ਪਾਰਕਿੰਗ 'ਚ ਖੜ੍ਹਨ ਦਾ। ਤੇ ਜੇ ਇਹੀ ਉਹ 4000 ਰੁਪਈਏ, 500 ਉੱਥੇ ਦਿੱਤਾ, 4240 ਰੁਪਈਏ ਹੋ ਗਏ, 4340 ਰੁਪਈਏ। ਜੇ ਇਹੀ 4000 ਰੁਪਈਆ ਇੱਕ ਬੱਸ ਤੋਂ ਕੱਟ ਕੇ ਤੁਸੀਂ ਉੱਥੇ ਕਾਊਂਟਰ ਬਣਵਾ ਦਿਓ, ਨਾਲੇ ਤਾਂ ਸਰਕਾਰ ਨੂੰ ਰੈਵੀਨਿਊ ਆਵੇ, ਨਾਲੇ ਜਿਹੜੀ ਲੋਕਾਂ ਦੀ ਟਰਾਂਸਪੋਰਟ ਹੈ, ਲੀਡਰਾਂ ਦੀ ਨਹੀਂ। ਤੁਹਾਡੇ ਤਾਂ 2 ਸਾਲ ਰਹਿ ਗਏ। ਪਹਿਲਾਂ ਅਕਾਲੀ ਆਏ ਉਹ ਖਾ ਗਏ, ਕਾਂਗਰਸੀ ਆਏ ਉਹ ਖਾ ਗਏ, ਹੁਣ ਤੁਸੀਂ, ਕਿਉਂਕਿ 52 ਬੰਦੇ ਕਾਂਗਰਸ ਅਕਾਲੀ ਦਲ ਚੋਂ ਆ ਕੇ ਚੋਣਾਂ ਲੜ ਕੇ MLA ਬਣ ਗਏ, ਕੁਝ ਮੰਤਰੀ ਬਣ ਗਏ, ਉਹੀ ਬੰਦੇ ਹੈ। ਪਰ ਲੋਕਾਂ ਦੀ ਜਿਹੜੀ ਪਬਲਿਕ ਟਰਾਂਸਪੋਰਟ ਹੈ ਮਿੱਤਰੋ, ਇਹ ਖਤਮ ਹੋ ਰਹੀ ਹੈ, ਤੁਹਾਡੀ ਖਤਮ ਹੋ ਰਹੀ ਹੈ। ਸੇਵਾ ਕੇਂਦਰ ਪਿੰਡਾਂ 'ਚ ਖੰਡਰ ਬਣ ਗਏ, ਤੁਹਾਡਾ ਪੈਸਾ ਲੱਗਿਆ। ਫਿਰ ਜਿਹੜੇ RO plant, RO filter ਲੱਗੇ ਸੀ ਪਿੰਡਾਂ 'ਚ, ਨਾਲੇ ਤਾਂ ਤੁਹਾਨੂੰ ਬਿਮਾਰੀਆਂ ਤੋਂ ਬਚਾਉਂਦੇ ਸੀ, ਪਾਣੀ ਚੰਗਾ ਆਉਂਦਾ ਸੀ, 60 ਰੁਪਈਏ ਜਾਂ 100 ਰੁਪਈਆ ਲੈਂਦੇ ਸੀ ਮਹੀਨੇ ਦਾ, ਉਹ 20 ਲੀਟਰ ਪਾਣੀ ਦਿੰਦੇ ਸੀ ਰੋਜ਼, ਉਹ ਖੰਡਰ ਬਣ ਗਏ। ਸਰਕਾਰੀ ਇਮਾਰਤਾਂ, ਕਾਲਜ ਬਣਾ ਤੇ ਪੰਚਾਇਤੀਆਂ ਰੋਕ ਕੇ, ਪੰਚਾਇਤ ਦਾ ਆਮਦਨ ਖਤਮ ਹੋ ਗਈ, ਠੇਕੇ 'ਤੇ ਲੱਗਣੋਂ ਹਟ ਗਈ। ਸਾਡੇ ਪਿੰਡ ਕਾਲਜ ਬਣਿਆ, ਉਹਦੇ 'ਚ ਇੰਨਾ ਕੁ ਸਮਾਨ ਪਿਆ ਯਾਰ, ਜਿਹੜਾ ਕਿਸੇ ਨੇ ਵੇਖਿਆ ਵੀ ਨਹੀਂ ਹੋਣਾ। ਉੱਥੇ ਬੱਚੇ ਪੜ੍ਹਨ ਵਾਲੇ ਪੰਜ ਹੈ ਅਤੇ ਨੌਕਰੀ ਵਾਲੇ 15 ਹੈ। ਕਦੇ ਵੀ ਚੈੱਕ ਕਰ ਲਿਓ। ਪੋਲੀਟੈਕਨੀਕਲ ਕਾਲਜ ਹੈ, 4 ਕਿਲੋਮੀਟਰ 'ਤੇ ਇੱਕ ਸਿੱਖ ਵਾਲੇ ਪਿੰਡ ਬਣ ਗਿਆ, 7-8 ਕਿੱਲੇ, 9 ਕਿੱਲੇ ਉਹਨਾਂ ਨੇ ਰੋਕ ਲਈ, ਉਹਦਾ ਵੀ ਹਾਲ ਹੈ। ਸੋ ਮਿੱਤਰੋ, ਜਿੰਨੀ ਦੇਰ ਤੱਕ ਲੋਕ ਨਹੀਂ ਸਮਝਦੇ ਕਿ ਸਾਡੀ ਪਬਲਿਕ ਟਰਾਂਸਪੋਰਟ ਹੈ ਜਿਹੜੀ ਖਤਮ ਹੋ ਰਹੀ ਹੈ, ਸਾਡੇ ਸੇਵਾ ਕੇਂਦਰ ਖੰਡਰ ਬਣ ਗਏ, ਸਾਡੀ ਰੋਡਵੇਜ, PRTC, Punbus ਖੰਡਰ ਬਣ ਗਈ, ਸਾਡੇ ਸਕੂਲ ਸਰਕਾਰੀ ਖੰਡਰ ਬਣ ਗਏ, ਸਾਡੇ ਹਸਪਤਾਲ ਖਤਮ ਹੋ ਗਏ, ਤੇ ਸਾਡੇ ਪਾਣੀਆਂ ਦੇ ਵਿੱਚ ਜ਼ਹਿਰ ਪਾ ਕੇ ਲੋਕਾਂ ਨੂੰ ਬਿਮਾਰੀਆਂ ਵੰਡੀਆਂ ਜਾ ਰਹੀਆਂ ਤੇ ਵੰਡੀਆਂ ਗਈਆਂ, ਕਿਉਂਕਿ ਉਹੀ ਦਵਾਈਆਂ ਵਾਲੀਆਂ ਕੰਪਨੀਆਂ ਜਿਹੜੀਆਂ ਪਹਿਲਾਂ ਜ਼ਹਿਰ ਪਾਉਂਦੀਆਂ, ਫਿਰ ਬੰਦਿਆਂ 'ਚ ਦੁਬਾਰਾ ਆਪਣਾ ਬਿਮਾਰੀ ਫੈਲਦੀ ਹੈ, ਫਿਰ ਉਹ ਦਵਾਈ ਲੈਣ ਜਾਂਦੇ ਹੈ, ਫਿਰ ਉਹੀ ਦਵਾਈਆਂ ਉਹਨਾਂ ਨੂੰ ਦਿੰਦੇ ਆ, ਵੇਚ ਕੇ ਪੈਸਾ ਕਮਾਉਂਦੇ ਆ ਕੰਪਨੀਆਂ ਆਪਦੀਆਂ। ਸੋ ਇਹ ਲੰਮਾ ਚੌੜਾ ਚੌੜਾ ਮਿੱਤਰੋ ਝੋਲ ਹੈ। ਇੱਥੋਂ ਪਤਾ ਲੱਗ ਗਿਆ ਏਅਰਪੋਰਟ ਤੋਂ ਆਉਣ ਵਾਲੀਆਂ ਬੱਸਾਂ ਖਟਾਰਾ ਹੈ ਰੋਡਵੇਜ ਦੀਆਂ, PRTC ਦੀਆਂ, ਕੋਈ ਉਹਨਾਂ 'ਚ ਸਹੂਲਤ ਨਹੀਂ। ਜਿਹੜਾ ਬੰਦਾ ਫੋਰਨ 'ਚੋਂ ਆ ਰਿਹਾ, ਉਹਨੂੰ ਆਪਾਂ ਪ੍ਰੈਫਰ ਕਰਦੇ ਹਾਂ ਵੀ ਧੁੰਦ ਆ ਯਾਰ, ਇੱਥੋਂ ਤੈਨੂੰ ਕੌਣ ਲੈਣ ਜਾਊਗਾ, ਉੱਥੋਂ ਬੱਸ ਚੜ੍ਹ ਆ। ਜੇ ਤਾਂ ਉਹ ਇੰਡੋ ਕੈਨੇਡੀਅਨ 'ਤੇ ਬਹਿ ਗਿਆ ਤਾਂ ਉਹਨਾਂ ਨੇ ਤਾਂ ਅਗਲਿਆਂ ਨੇ ਟੈਚੀ ਚੱਕ ਕੇ ਥੱਲੇ ਫਿੱਟ ਕਰ ਦੇਣੇ ਆ, ਸਾਈਡਾਂ 'ਤੇ ਟੂਲ ਹੈ, ਪਿੱਛੇ ਟੂਲ ਹੈ, ਅੱਗੇ ਟੂਲ ਹੈ, ਅਤੇ ਬੰਦਾ ਆਰਾਮ ਨਾਲ ਕਾਰ ਨਾਲੋਂ ਵਧੀਆ ਉਹਨਾਂ ਦੀ ਸੀਟ ਹੀਟਰ ਲੱਗਿਆ, ਵਿੱਚ ਵੀਡੀਓ ਚੱਲਦੀ ਹੈ, ਫਿਲਮ ਚੱਲਦੀ ਹੈ, ਕੋਈ LCD 'ਤੇ ਸਾਹਮਣੇ ਸਕਰੀਨ ਲੱਗੀ ਹੈ। ਉਹਨਾਂ ਦੀ ਤਾਂ ਆਹ ਸਹੂਲਤ ਹੈ। ਉਹਨਾਂ ਦੇ ਡਰਾਈਵਰ ਆਵਾਜ਼ਾਂ ਮਾਰਦੇ ਆ, ਉਹਨਾਂ ਦੇ ਮੁਲਾਜ਼ਮ ਆਵਾਜ਼ਾਂ ਮਾਰਦੇ ਆ, ਉਹਨਾਂ ਦਾ ਕਾਊਂਟਰ ਲੱਗਿਆ। ਅਤੇ ਜਿਹੜੀ ਰੋਡਵੇਜ ਪਨਬੱਸ PRTC ਹੈ, ਇਹਦਾ ਕੋਈ ਮੁਲਾਜ਼ਮ ਨਹੀਂ ਹੁੰਦਾ ਮਿੱਤਰੋ ਏਅਰਪੋਰਟ 'ਤੇ, ਕੋਈ ਇਹਨਾਂ ਦਾ ਕਾਊਂਟਰ ਨਹੀਂ। ਜੇ ਅਗਲਾ ਪੁੱਛਦਾ ਤਾਂ ਉਹ ਕਹਿੰਦੇ ਟਿਕਟ ਲੈ ਲਓ, ਬੱਸ ਦਾ ਨਹੀਂ ਪਤਾ ਵੀਰ ਜੀ ਜਾਵੇ ਕਿ ਨਾ ਜਾਵੇ। ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਕਿ ਝੋਲ ਜ਼ਰੂਰ ਹੈ ਜਿੱਥੇ ਮਰਜ਼ੀ ਹੈ। ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।